ਮਨੁੱਖਤਾ ਦੇ ਭਲੇ ਦੇ ਲਈ ਲਾਜ਼ਮੀ ਸ਼ਰਤ ਹੈ ਕਿ ਧਾਰਮਿਕ ਪੁਸਤਕਾਂ ਸਿਰਫ ਅਤੇ ਸਿਰਫ ਲਾਇਬ੍ਰੇਰੀਆਂ ਵਿੱਚ ਹੀ ਮਿਲਣ, ਅਤੇ ਫਿਰ ਬਿਨਾਂ ਸ਼ੱਕ ਇਹਨਾਂ ਨੂੰ ਪੜ੍ਹਨ ਵਾਲੇ, ਇਹਨਾਂ ਦੇ ਪਾਠਕ ਇੱਕ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਹਿੰਦੂ, ਸਿੱਖ, ਮੁਸਲਿਮ ਵਗੈਰਾ ਹੋਣ ਦੀ ਥਾਂ ਸਿਰਫ ਜਗਿਆਸੂ ਪਾਠਕ ਹੀ ਹੋਣਗੇ। ਇਹ ਬਿਹਤਰ ਸਮਾਜ ਦੀ ਉਸਾਰੀ ਦੇ ਲਈ ਪੁੱਟਿਆ ਗਿਆ ਇੱਕ ਲੋੜੀਂਦਾ ਅਤੇ ਅਹਿਮ ਕਦਮ ਸਿੱਧ ਹੋਣਾ ਹੈ।